ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ ਵਾ। ਕੋਈ ਤੋਕੜ ਗੱਭਣ ਆ, ਕੋਈ ਸੱਜਰ ਸੂਈ ਆ ਤੇ ਕੋਈ ਬੱਚੇ ਤੋਂ ਬਿਨਾਂ ਆ। ਵੀਡੀਓ ਪੂਰੀ ਵੇਖਿਓ। ਤੇ ਬਾਕੀ ਇਹ ਆ ਵੀ ਇੱਥੇ ਆ ਕੇ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਦੇ ਪਸ਼ੂ ਵੇਖ ਚਾਖ ਕੇ ਖਰੀਦ ਕੇ ਖੜੋ ਜੀ।
ਹਾਂਜੀ।
ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਉਹ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚੁਆਈ ਕਰਾ ਲੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ।
ਚਲੋ ਚੜ੍ਹਦੀ ਕਲਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮੇਰਾ ਜਿੰਦਾ ਏ। ਫੋਨ ਨੰਬਰ ਹੈਗਾ 99144 ਤੇ 6394। ਐਡਰੈਸ ਵੀ ਜੀ ਆਪਣਾ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ ਤੇ ਤਰਨਤਾਰਨ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਆਪਣਾ ਪਿੰਡ ਪੈਂਦਾ ਚਾਟੀਵਿੰਡ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਫਿਰ ਤਿੰਨ ਗਾਵਾਂ?
ਹਾਂਜੀ ਹਾਂਜੀ ਹਰਪ੍ਰੀਤ ਜੀ, ਅੱਜ ਤਿੰਨ ਆ, ਭਾਅ ਵੀ ਨਿੱਕੇ ਨਿੱਕੇ ਹੀ ਆ, ਉੜਦੀਆਂ ਵਾਲੇ ਕਰਨੇ।
ਛੋਟੇ ਭਾਈ।
ਹਾਂਜੀ।
ਠੀਕ ਹੈ, ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਵਾਲੀ ਆ, ਚੰਗੇ ਕੱਦ ਕਾਠ 'ਚ ਆ।
ਹਰਪ੍ਰੀਤ ਜੀ, ਵੱਛੀ ਚੰਗੀ ਆ, ਵੀ ਕਿਸੇ ਤੋਂ ਗਾਲ ਮੰਦਾ ਨਹੀਂ ਲੈਣਾ, ਜੋ ਹੈਗਾ ਉਹ ਦੱਸਣਾ।
ਹਾਂਜੀ। ਹਾਂਜੀ।
ਇਹ ਨਹੀਂ ਵੀ ਵੈੜ ਸੋਹਣੀ ਆ, ਕੱਦ ਬੁੱਤ ਵਾਲੀ ਆ, 10 ਕੇ 12 ਕਿਲੋ ਨਿਕਲੇ, ਕਿਸੇ ਦੇ ਘਰੇ ਕੋਈ ਲੋਕ ਗਾਲਾਂ ਕੱਢਣ।
ਹਾਂਜੀ।
ਆਪਾਂ ਉਹ ਬਾਦਾਂ ਨਹੀਂ ਕਿਸੇ ਦੀਆਂ ਲੈਣੀਆਂ।
ਹਾਂਜੀ ਹਾਂਜੀ। ਹਾਂਜੀ।
ਵੱਛੀ ਦੇ ਇੱਕ ਵਾਰੀ ਵਿਖਾ ਦੇ ਮੇਰਾ ਭਰਾ।
ਕਿੰਨਾ ਦੁੱਧ ਇਹਦੇ ਕੋਲ ਪੱਕਾ?
ਹਰਪ੍ਰੀਤ ਜੀ, ਨਾ 10 ਹੈ ਨਾ 11, ਲੋਹੇ ਵਾਲਾ 8 ਕਿਲੋ ਦੁੱਧ ਹੋਊਗਾ, ਦੋ ਟਾਈਮ ਆਪਣੇ ਘਰੇ ਚਵਾ ਕੇ ਦਾਂਗੇ।
ਹਾਂਜੀ। ਅੱਛਾ, ਪੱਕਾ ਦੁੱਧ ਜਿਹੜਾ ਹੈਗਾ।
ਹਾਂਜੀ। ਹਾਂਜੀ, 8 ਕਿਲੋ ਕੰਡੇ ਵਾਲਾ।
ਤੇ ਗਾਂ ਬਣੀ ਜੇ?
ਇਹ ਨਾ ਕੋਈ ਆਖੇ ਵੀ 8 ਦਾ 7 ਨਿਕਲੂ, ਨਿਕਲੂ 8 ਹੀ, ਕਹਿਣ ਨੂੰ 10 ਵੀ ਕਹਿ ਸਕਦੇ।
ਅੱਛਾ। ਤੇ ਉਤਰਾ ਬਣੀ ਗਾੜੀ?
ਹਰਪ੍ਰੀਤ ਜੀ ਬਣੀ ਆ, ਮੈਨੂੰ ਵੀਰ ਨੇ ਕਿਹਾ, ਪਰ ਆਪਾਂ ਵੇਖਿਆ ਨਹੀਂ। ਅਗਲਾ ਆਂਦਾ ਵੀ ਸਾਡੇ ਘਰ ਦੀ ਆ, ਸਾਡੇ ਹੱਥੀਂ ਬਣੀ ਆ, ਜਾਂ ਕਿਸੇ ਨੂੰ ਕਹਿ ਦਈਏ ਤਾਂ ਅਗਲਾ ਇਤਬਾਰ ਵੀ ਨਹੀਂ ਕਰਦਾ।
ਹਾਂਜੀ। ਹਾਂਜੀ ਹਾਂਜੀ।
ਇਹ ਉਹਦਾ ਬਣੀ ਹੈਗੀ ਆ ਤੇ ਅੱਗੋਂ ਵਾਲੇ ਦੀ ਕਿਸਮਤ ਜੀ।
ਹਾਂਜੀ, ਚੈੱਕ ਕਰਾ ਲੇ ਕੋਈ ਬਾਅਦ ਚੋਂ।
ਹਾਂ, ਪਰ ਹੈਗੀ ਸੋਹਣੀ ਸੁਨੱਖੀ ਆ, ਕੱਦ ਬੁੱਤ ਵਾਲੀ ਆ, ਨਖਸਮੀ ਹੋਈ ਆ, ਗਾਂ ਛਟਾਲੇ ਚੱਲ ਪੈਣੇ ਆ, ਰਮਾਨ ਨਾਲ ਦੋ 10 ਕਿਲੋ ਇਹਨੇ ਦੇਈ ਜਾਣਾ।
ਹਾਂਜੀ। ਦੁੱਧ ਇਹਨੇ ਕਰੀ ਜਾਣਾ ਚੰਗਾ ਸਾਰਾ ਸਿਆਲ।
ਹਾਂ, ਪੈਣ ਕੀ ਤੇ ਹਰਪ੍ਰੀਤ ਜੀ ਤੂੜੀ ਪੈਣ ਦਈ, ਵੱਛੀ ਚੰਗੀ ਹੈ।
ਹਾਂਜੀ। ਸਟਾਲੇ ਸਟੂਲਿਆਂ 'ਚ ਇਹੋ ਜਿਹੀਆਂ ਗਾਵਾਂ ਦੁੱਧ ਦੇਈ ਜਾਂਦੀਆਂ ਹੁੰਦੀਆਂ ਵਾ।
ਹਾਂ, ਕੋਈ ਭੈਣ ਭਰਾ ਕੋਈ ਨਵੀਂ ਰੂਹ ਆਊਗੀ, ਕੋਈ ਗਾਹਕ ਜੁੜੂਗਾ ਆਪਣੇ ਨਾਲ।
ਬਾਕੀ ਕੋਈ ਵੀ ਪਸ਼ੂ ਬੱਚੇ ਤੋਂ ਬਿਨਾਂ ਜਿਹੜਾ ਹੁੰਦਾ ਵਾ, ਇੱਕ ਵਾਰੀ ਚੈੱਕ ਪਾਸ ਜ਼ਰੂਰ ਕਰਵਾ ਲਿਆ ਕਰੋ ਜਾ ਕੇ, ਬਹੁਤੇ ਵੀਰਾਂ ਦੀਆਂ ਗੱਭਣਾਂ ਨਿਕਲ ਆਉਂਦੀਆਂ ਹੁੰਦੀਆਂ।
ਹਾਂਜੀ ਹਾਂਜੀ ਹਰਪ੍ਰੀਤ ਜੀ, ਆਪਾਂ ਚੈੱਕ ਨਹੀਂ ਕਰਾਈ, ਉਹ ਤਾਂ ਮੈਂ ਵੀ ਕਰਾ ਲਈ ਨਾ, ਪਰ ਆਪਾਂ ਕਰਾਈ ਨਹੀਂ, ਹੁਣੇ ਆਈ ਆ ਵੈੜ।
ਹਾਂਜੀ।
ਉਹ ਤਾਂ ਹੈ ਚੰਗੀ ਹਰਪ੍ਰੀਤ ਜੀ, ਸੋਹਣੀ ਸੁਨੱਖੀ, ਪ੍ਰਿੰਟ ਵੀ ਚੰਗਾ,
ਲੈ ਜਾਓ, ਕੋਈ ਨਹੀਂ। ਬਾਕੀ ਉਤਰ ਇਹ ਆ ਵੀ ਕੱਦ ਕਾਠ ਚੰਗਾ ਵਾ, ਥੋੜੀ ਸਾਂਭਣ ਵਾਲੀ ਆ।
ਸਾਰੀ ਸਾਫ ਹੈ ਹਰਪ੍ਰੀਤ ਜੀ, ਸਾਰੀ ਵੈੜ ਸਾਫ।
ਰੰਗ ਰੂਪ ਦੀ ਸਫਾਈ 'ਚ।
ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਸਾਰੀ ਸੋਨਾ ਹਰਪ੍ਰੀਤ ਜੀ, ਸਾਰੀ ਸੋਨਾ।
ਬਾਕੀ ਗਾਂ ਵੀ ਤਿਆਰ ਹੁੰਦੀ ਆ ਇਹੋ ਜਿਹੀ ਵੈੜ ਤੇ।
ਤੂੜੀ ਤਾੜੀ ਤੋਂ ਐਵੇਂ ਮੂੰਹ ਚੁੱਕਦੀ ਹਰਪ੍ਰੀਤ ਜੀ, ਵੇਖੋ ਗਾੜੀ ਪੈਣ ਕੀ ਦਿਆ।
ਹਾਂਜੀ, ਤੇ ਬਾਕੀ ਗਾਂ ਵੀ ਜੇ ਨਿਕਲ ਆਉਂਦੀ ਆ ਤੇ ਚੰਗੀ ਰਕਮ ਦੀ ਤਿਆਰ ਹੁੰਦੀ।
ਰਕਮ ਦੀ ਆ ਕੋਈ 70-75 ਹਜ਼ਾਰ ਰੁਪਈਆ ਵੱਟ ਲੂਗਾ ਭੈਣ ਭਰਾ।
ਹਾਂਜੀ।
ਮਾਲ ਹਰਪ੍ਰੀਤ ਜੀ ਘੱਟ ਹੀ ਲੱਭਦਾ, ਚਾਹੀਦਾ ਤੇ ਸੱਜਣਾ ਲੈਣ ਆ, ਪਰ ਨਹੀਂ ਲੱਭਦਾ ਮਾਲ ਕਿਤੇ।
ਮੁੱਲ ਫਿਰ ਇਹਦਾ? ਹਾਂਜੀ ਹਾਂਜੀ।
ਮੁੱਲ ਆਪਾਂ ਹਰਪ੍ਰੀਤ ਜੀ ਨਿਗਾਹ ਹੀ ਕਰਨਾ, ਵੱਡਾ ਮੁੱਲ ਕੋਈ ਨਹੀਂ। ਇਹ ਆਪਾਂ ਲੈ ਦੇ 25 ਦੀ ਦੇ ਦੀ,
1000 2000 ਛੱਡ ਦੋ ਹੋਰ।
ਸੋਨੇ ਵਰਗੀ ਵੈੜ ਆ, ਜਿੰਨੇ ਤੂੰ ਆਖਿਆ ਆਪਾਂ ਉਹਨੇ ਦੀ ਦੇਣੀ, ਉਹ 'ਚ ਛੋੜ ਹੀ ਕਰਨੀ ਦੇ ਦਾਂਗੇ ਹਰਪ੍ਰੀਤ 23,000।
23,000 ਦੀ ਦੇ ਦਈਏ। ਠੀਕ ਹੈ। ਤੇ ਆ ਜਿਹੜੀ ਗਾਂ?
ਇਹਨੂੰ ਹਰਪ੍ਰੀਤ ਜੀ ਅੱਜ ਸੂਈ ਨੂੰ 10 ਦਿਨ ਹੋ ਗਏ ਆ, ਮਗਰ ਵੱਛੀ ਆ, ਲੀਟਰ ਵਾਲਾ ਦੁੱਧ ਇੱਥੇ ਬਣਾ ਕੇ 2 ਟਾਈਮ 10 ਕਿਲੋ ਦੁੱਧ ਬਣਾ ਕੇ ਦਿਆਂਗੇ ਵੱਛੀ ਦੇ।
ਠੀਕ ਠੀਕ ਹੈ। ਪੱਕਾ ਤਿਆਰ 10 ਲੀਟਰ ਦੁੱਧ?
ਮੈਂ ਨਾ ਇੱਥੇ ਚਵਾ ਕੇ ਦੇਣਾ ਆਪਾਂ ਹਰਪ੍ਰੀਤ ਜੀ, ਗੱਲਾਂ ਵਾਲਾ ਥੋੜਾ ਦੇਣਾ।
ਤੋਰੋ ਫਿਰ ਇੱਕ ਵਾਰੀ।
ਇਧਰੇ ਇਧਰੇ ਕਰਮਾਂ ਵਾਲੀ ਨੂੰ ਕਿਤੇ ਚਵਾਈ ਲੱਗੀ ਆ, ਇਧਰੇ ਚਵਾਈ ਲੱਗੀ ਏ, ਕੋਈ ਭੂਰ ਛੱਟਾ ਨਹੀਂ, ਕੋਈ ਕਾਹਲੀ ਨਹੀਂ ਪੈਂਦੀ, ਹੈ ਸੋਹਣਾ ਆ।
ਮੋਟੀ ਧਾਰ ਆ ਬਿਲਕੁਲ, ਉਤਰ ਹੈ ਵੀ ਬਿਲਕੁਲ ਠੰਡੀ। ਠੀਕ ਹੈ ਜੀ।
ਤੇ ਭਾਅ ਇਹਦਾ ਵੇਖੀ ਮੈਂ ਇੰਨਾ ਹੀ ਨਿਗਾਹ ਜਿਹਾ ਕਰਨਾ ਜਿਹੜਾ ਮੇਲਾ ਮੂਲਾ ਵੇਖਾਂ ਪਹਿਲੇ ਫੋਨ ਵਾਲਾ ਸੀ।
ਜਿਹੜੀ ਜਾਵੇ ਪਹਿਲੇ ਫੋਨ ਤੇ, ਹੁਣ ਮੇਲਾ ਚੱਲਣ ਦਿਆ ਵਾ।
ਮੇਰਾ ਭੈਣ ਭਰਾ ਨਾ ਕੋਈ ਤੰਗ ਨਾ ਕਰੇ, ਆਪਾਂ ਜਿੰਨਾ ਦੱਸਣਾ ਉਹ ਹੀ ਲੈਣਾ।
ਹਾਂਜੀ।
ਮੈਂ ਪਾਉਂਗਾ ਨਿਗਾਹ ਜਿਹਾ ਭਾਈ, ਪਾਉ ਤੋਕੜਾਂ ਵਾਲਾ ਹੀ।
ਠੀਕ ਆ।
ਵੱਛੀ ਵੇਖ ਤੂੰ, ਮੂੰਹ ਮਾਂ ਵੇਖ ਵੱਛੀ ਦਾ।
10 ਲੀਟਰ ਦੁੱਧ ਹੁਣ ਜਿਹੜਾ ਕਹਿੰਦੇ ਵੀ ਹੈਗਾ।
ਕੇ ਘਰੇ ਚਲ ਗਈ, ਜਿਹਦੇ ਘਰੇ ਪੱਠੇ ਪੁੱਠੇ ਹੋਏ ਤੇ ਵੱਛੀ ਨੇ ਦੁੱਧ 12-13 ਕਿਲੋ ਦੇਈ ਜਾਣਾ। ਅਜੇ ਵੱਛੀ ਨੇ ਮੈਲਾ ਮਾਰਨਾ ਹਰਪ੍ਰੀਤ ਜੀ,
ਆਜੋ ਲੈ ਆਓ ਜੀ,
ਮੂੰਹ ਵੇਖ ਵੱਛੀ ਦਾ, ਸਾਂਭੀ ਨਹੀਂ ਕਿਸੇ ਨੇ।
ਲੈ ਜਾਓ। ਬਾਕੀ ਚਲੋ ਥੱਲਿਓਂ ਜਿੰਨੀ ਵੀ ਆ ਸਫਾਈ ਜੇ ਆ।
ਸਾਰੀ ਸਾਫ ਹੈ ਹਰਪ੍ਰੀਤ ਜੀ, ਸਾਰੀ ਸਾਫ ਹੈ। ਕੋਈ ਇਹਨੂੰ ਕਿਸੇ ਤਗੜੇ ਨੇ ਤੇ ਖੜਨਾ ਨਹੀਂਗਾ, ਇਹਨੂੰ ਕਿਸੇ ਟਾਈਮ ਪਾਸ ਵਾਲੇ ਨੇ ਖੜਨਾ, ਚਲੋ ਵੇਚਦਾ।
ਇਹ ਆ ਵੀ ਚਲੋ ਹੁਣ ਸੂਈ ਆ, ਇਹਨੇ ਸਾਰਾ ਸਿਆਲ ਵੀ ਦੁੱਧ, ਇਹਨੇ ਵਿਸਾਖੀ ਤੱਕ ਦੁੱਧ ਜਿਹੜਾ ਦਈ ਜਾਣਾ ਵਾ, ਵਧੀਆ ਸਾਰੀ ਜਾਣਾ।
ਸਾਰਾ ਸਿਆਲ ਆ ਵੀ, ਸਾਰਾ ਸਿਆਲ ਆ। ਹਾਂ, ਦੋ ਟਾਈਮ ਇੱਥੇ ਚਵਾ ਕੇ ਵੱਛੀ ਦਊਂਗਾ।
ਹਾਂਜੀ।
ਹਾਂ,
ਕਿੰਨਾ ਫਿਰ ਰੱਖੀਏ ਮੁੱਲ ਇਹਦਾ? ਰੱਖੀਏ ਕਿ ਜਾਇਜ਼ ਜਿਹਾ ਵੇਚ ਵੱਟ ਕੇ ਮੇਲਾ ਮੂਲਾ ਵੇਖ ਕੇ ਆਓ ਤੁਸੀਂ ਵੀ।
ਉੱਡਦੀਆਂ ਵਾਲਾ ਹੀ। ਕੋਈ ਭੈਣ ਭਰਾ ਫਿਰ ਤੰਗ ਨਾ ਕਰੇ।
ਕਿੰਨੇ ਦੀ?
35 ਦੀ ਦੇ ਦਈਏ,
ਨਹੀਂ ਫਿਰ ਤੰਗ ਤੇ ਕਰਨਾ 35 ਦੇ ਤੇ।
30 ਦੀ ਦੇ ਦਈਏ, ਦੇਤੀ।
28 ਦੀ ਦੇ ਦਈਏ। ਠੀਕ ਹੈ।
ਹਾਂ, ਵੱਛੀ ਚੰਗੀ।
ਆਹ ਤੋਕੜ ਗੱਭਣ ਜੀ?
ਇਹ ਹਰਪ੍ਰੀਤ ਜੀ 5 ਮਹੀਨਿਆਂ ਦੀ ਗੱਭਣ ਆ, ਆਪਣੇ ਘਰ ਦੀ ਵਹਿੜ ਆ।
ਅੱਛਾ ਅੱਛਾ
ਹੁਣ ਇਹਦੇ ਕੋਲ ਦੁੱਧ 5 ਕਿਲੋ ਹੋਵੇ, 4 ਕਿਲੋ ਹੋਵੇ, ਹੁਣ ਅਗਲਾ ਪਾਊਗਾ ਆਪਦੀ ਸੇਵਾ ਤੇ ਚੋਲੂਗਾ।
ਅੱਛਾ। ਹੁਣ ਤੂੜੀ ਤਾੜੀ ਪੈਣ ਦੀ ਨਿਰੀ ਗਾੜੀ।
ਤੂੜੀ ਪੈਣ ਦਈ। ਹਾਂਜੀ,
ਚਲੋ ਤੋਰੋ।
ਦੂਜੀ ਸੂਪ ਹੀ ਚਲੋ ਆਖਿਆ ਚਲੋ ਵੇਚ ਲੈਂਦੇ ਆ, ਕੋਈ ਭੈਣ ਭਰਾ ਕੋਈ ਸਾਂਭ ਲੂਗਾ, ਕੋਈ ਰੁਪਈਏ 4 ਵੱਟ ਲੂਗਾ।
ਹਰਪ੍ਰੀਤ, ਉਹ ਸੂਗੀ ਥਾਂ ਥੋੜਾ।
ਹਾਂਜੀ।
ਗਾੜੀ ਸਿਆਲ ਆ ਜਾਣਾ।
ਉਹ ਜਰਸੀ ਗਾਂ ਘਰੇ ਰੱਖ ਲਈ, ਉਹ ਸੱਜਰ ਸੂਈ ਆ ਹੋਣੀ, ਥੋੜੇ ਦਿਨ ਹੋਏ ਆ ਤੇ ਫਿਰ ਆ ਕਹਿੰਦੇ ਵੇਚ ਦਈਏ।
ਹਾਂ,
ਚਲੋ ਲੈ ਜਾ ਫਿਰ।
ਪਲੀ ਪੂਲੀ ਚੰਗੀ ਹਰਪ੍ਰੀਤ
ਇਹ ਉਸ ਤਰ੍ਹਾਂ ਵੀਰ ਜੀ ਉਹਨਾਂ ਨੇ ਘਰੇ ਰੱਖੀ ਸੀ ਕਾਫੀ ਵੀਡੀਓ ਜਿਹੜੀ ਇੱਥੇ ਹੀ ਵੱਜੀ ਹੁੰਦੀ ਸੀ।
ਹਰਪ੍ਰੀਤ ਜੀ, ਜ਼ਿਆਦਾ ਨਹੀਂ ਅਸੀਂ ਆਂਦੇ, ਜਿੰਨੇ ਦੀ ਵੈੜ ਦੇਣੀ ਆ।
ਹਾਂਜੀ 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 ਹਾਂਜੀ।
ਕੋਈ ਬੰਦਾ ਸੂਗੇ ਵੀਡੀਓ ਕੋਲ ਰੱਖ ਲੇ, 40,000 ਦੀ ਵੱਛੀ ਮੈਂ ਲਊ।
ਅੱਛਾ, ਠੀਕ ਹੈ।
ਹਾਂਜੀ,
ਤੇ ਹੁਣ ਅੱਜ ਕਿੰਨਾ ਇਹਦਾ ਮੁੱਲ?
ਅੱਜ 25 ਦੀ ਦੇ ਦਿੱਤੀ,
23 ਦੀ।
22,000 ਦੀ ਵਿੱਚ 100 ਰੁਪਿਆ ਛੋਟ ਕਰਨਾ, 20 ਵਾਲਾ ਨਾ ਫੋਨ ਲਾ ਲਓ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂ, ਪੂਰੇ ਚਵਾਈ ਵਾਲੇ ਸੋਨੇ ਵਰਗੀ ਆ
ਇੱਕ ਵਾਰੀ ਥਣ ਦੇ ਤੁਹਾਨੂੰ ਦਿਖਾ ਦਈਏ ਲਾ। ਹਾਂ। ਤੇ ਬਾਕੀ ਇਹ ਆ ਵੀ ਆਪਣੀ ਕੋਈ ਚੈੱਕ ਪਾਸ ਕਰਵਾ ਲੇ, ਹਨਾ?
ਹਰਪ੍ਰੀਤ। ਇੱਧਰ ਆ, ਕੋਈ ਇਹ ਨਾ ਆਖੇ ਵੀ ਸਾਡੇ ਘਰੇ ਮਿਲਦੀ ਨਹੀਂ ਆ, ਵੀ ਸਾਡੇ ਘਰੇ ਵੰਗਾ ਨਹੀਂ ਪਵਾਉਂਦੀ।
ਹਾਂਜੀ,
ਇੱਧਰ ਸੋਨੇ ਵਰਗੀ ਵੱਛੀ ਆ ਇੱਧਰ।
ਠੀਕ ਹੈ।
ਮੈਂ ਕਿਹੜਾ ਕੋਈ ਪਹਾੜਾ ਪਾਇਆ ਤੇਰੇ ਸਾਹਮਣੇ?
ਹਾਂਜੀ, ਇਸ ਤਰ੍ਹਾਂ ਹੀ
ਹਾਂ, ਇੱਧਰ ਪਾ ਕੇ ਰੱਸੀ ਦੇ ਚੋ ਲੈਣੀ
ਇਹ ਆ ਵੀ ਕੋਈ ਵੀਰ ਆਪਣੀ ਚੈੱਕ ਪਾਸ ਕਰਵਾ ਕੇ ਲੈ ਜੇ, ਨਹੀਂ ਤੇ ਗੱਡੀ 'ਚ ਉਤਰਦੇ ਚੈੱਕ ਪਾਸ ਜ਼ਰੂਰ ਕਰਵਾ ਲੇ।
ਹਰਪ੍ਰੀਤ। ਇਹ ਨਹੀਂ ਵੀ ਜਾ ਕੇ ਕਰਾ ਲੈ, ਕਿਤੇ ਕਿਤੇ ਬੱਚਾ ਸੁੱਟਦੇ ਲੱਗੀ ਆ, ਜਾ ਕੇ ਆਪਣੀ ਕਰਾ ਲੈ, ਤਸੱਲੀ ਕਰਾ ਲੈ, ਆਪਾਂ ਨੂੰ ਉਹੋ ਜਿਹੀ ਗੱਲ ਨਹੀਂ ਗੀ।
ਆਹੋ, ਉਹ ਤੇ ਚਲੋ। ਹਾਂਜੀ ਹਾਂਜੀ, ਠੀਕ ਆ।
ਹਾਂ, ਕੀ ਪਤਾ ਅਗਲੇ ਨੇ ਕਿੱਦਾਂ ਪੈਸੇ ਇਕੱਠੇ ਕਰਕੇ ਦੇਣੇ।
ਤੇ ਬਾਕੀ ਆਪਣੀ ਸਮਝਣਾ। ਹਾਂਜੀ ਹਾਂਜੀ, ਤੇ ਆਪਣੀ ਤਸੱਲੀ ਕਰੋ ਤੇ ਆਪਣੀ ਵੇਚ ਚ ਆ ਕੇ ਪਸ਼ੂ ਖੜੋ ਜੀ।
ਹਾਂ, ਕੋਈ ਵੀ ਹੈ ਨਾ ਹਰਪ੍ਰੀਤ ਜੀ, ਕੋਈ ਵੀ ਵਪਾਰੀ ਆ, ਉਹ ਆਪਣੇ ਚੋਂ ਬਣਦਾ ਹੈ।
ਹਾਂਜੀ ਹਾਂਜੀ
ਵਪਾਰੀ ਕਿਤੇ ਵੱਖਰਾ ਨਹੀਂ ਵੀ ਵੱਖਰਾ ਜਨਮ ਹੁੰਦਾ ਹੈ।
ਹਾਂਜੀ ਹਾਂਜੀ,
ਵਪਾਰੀ ਨੇ ਵੀ ਨਿਗਾਹ ਲੈਣੀ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂ।